ਲਓ ਵੀ, ਜਿਹੜੀ ਬੀਬੀ ਅਨਮੋਲ ਗਗਨ ਮਾਨ ਚੁਟਕੀ ਮਾਰ ਕੇ 5 ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦੇਣ ਦੇ ਵਾਅਦੇ ਕਰਦੀ ਸੀ, ਉਹ ਬੀਬੀ ਆਪ ਆਮ ਆਦਮੀ ਪਾਰਟੀ 'ਚ 5 ਸਾਲ ਵੀ ਪੂਰੇ ਨਹੀਂ ਕਰ ਸਕੀ ਤੇ ਕਹਿੰਦੀ ਭਰੇ ਮਨ ਦੇ ਨਾਲ ਮੈਂ ਆਮ ਆਦਮੀ ਪਾਰਟੀ ਨੂੰ ਵੀ ਛੱਡਦੀ ਆਂ ਤੇ ਸਿਆਸਤ ਵੀ ਛੱਡਦੀ ਆਂ। ਹੁਣ ਸਵਾਲ ਵੱਡੇ ਖੜੇ ਹੋ, ਹੁਣ ਵੱਡੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਵੱਡੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਤੁਸੀਂ ਸਾਰੇ ਜਾਣਨਾ ਚਾਹੁੰਦੇ ਹੋਵੋਗੇ, ਪੂਰਾ ਪੰਜਾਬ ਜਾਣਨਾ ਚਾਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਐਕਸ ਮੰਤਰੀ ਤੇ ਐਮਐਲਏ ਅਨਮੋਲ ਗਗਨ ਮਾਨ ਨੇ ਅੱਜ ਅਸਤੀਫਾ ਕਿਉਂ ਦਿੱਤਾ ਹੈ, ਉਹਦੇ ਕਾਰਨ ਕੀ ਨੇ, ਕੀ ਹੁਣ ਉਹ ਦੁਬਾਰਾ ਫਿਰ ਗਾਇਕੀ ਵੱਲ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਤੇ ਹੁਣ ਇਹਦਾ ਪ੍ਰਭਾਵ ਕੀ ਪਵੇਗਾ? ਕੀ ਆਮ ਆਦਮੀ ਪਾਰਟੀ 'ਚ ਅੰਦਰੂਨੀ ਵੱਡਾ ਖਲਾਰਾ ਪੈ ਗਿਆ? ਕੀ ਹੁਣ ਪੰਜਾਬ 'ਚ ਆਮ ਆਦਮੀ ਪਾਰਟੀ ਟੁੱਟੇਗੀ? ਕਿਉਂਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਅੰਦਰ ਕਈ ਤਰ੍ਹਾਂ ਦੇ ਧੜੇ ਬਣੇ ਹੋਏ ਨੇ ਜਿਨ੍ਹਾਂ ਦੀ ਚਰਚਾ ਆਉਂਦੀ ਰਹਿੰਦੀ ਹੈ। ਤੇ ਹੁਣ ਆਪਾਂ ਇਹਨਾਂ ਸਾਰੇ ਸਵਾਲਾਂ ਤੇ ਗੱਲ ਕਰਦੇ ਹਾਂ, ਕਿਉਂਕਿ ਅੱਜ ਜਦੋਂ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਹੈ ਤਾਂ ਉਸ ਤੋਂ ਬਾਅਦ ਅਨਮੋਲ ਗਗਨ ਮਾਨ ਦਾ ਵੀ ਬਿਆਨ ਆ ਗਿਆ, ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਇਸ ਮੁੱਦੇ ਤੇ ਬਿਆਨ ਆ ਗਿਆ ਔਰ ਇਸ ਮੁੱਦੇ ਦੇ ਉੱਪਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨੇ ਇੱਕ ਸ਼ੇਅਰ ਲਿਖ ਕੇ ਸ਼ਹਿਰੋ ਸ਼ਹਿਰੀ 'ਚ ਆਪਣਾ ਬਿਆਨ ਦਿੱਤਾ ਔਰ ਬਾਕੀ ਪਾਰਟੀਆਂ ਵਾਲੇ ਵੀ ਬੋਲਣ ਲੱਗੇ ਨੇ ਤੇ ਆਮ ਆਦਮੀ ਪਾਰਟੀ ਦੇ ਹੋਰ ਕਈ ਸਾਰੇ ਆਗੂ ਇਹਦੇ ਉੱਪਰ ਬਿਆਨ ਦੇ ਰਹੇ ਨੇ। ਤੇ ਖਾਸ ਕਰ ਇੱਕ ਵੱਡੀ ਗੱਲ ਉਸ ਰਣਜੀਤ ਗਿੱਲ ਨੇ ਬੋਲ ਦਿੱਤੀ ਹੈ, ਨਵਾਂ ਬਿਆਨ ਦੇ ਦਿੱਤਾ ਉਹਨੇ, ਜਿਹੜੇ ਰਣਜੀਤ ਗਿੱਲ ਕਰਕੇ ਚਰਚਾ ਆ ਰਹੀ ਹੈ ਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਹੈ। ਅਨਮੋਲ ਗਗਨ ਮਾਨ ਅਜੇ 3 ਦਿਨ ਪਹਿਲਾਂ ਹੀ ਕੇਜਰੀਵਾਲ ਨੂੰ ਦਿੱਲੀ ਜਾ ਕੇ ਮਿਲ ਕੇ ਆਈ ਹੈ, ਮੀਟਿੰਗ ਕਰਕੇ ਆਈ ਹੈ ਤੇ ਅੱਜ ਇੱਕਦਮ ਅਨਮੋਲ ਗਗਨ ਮਾਨ ਨੇ ਆ ਕੇ ਤੇ ਸਾਰੇ ਅਸਤੀਫੇ ਦੇ ਦਿੱਤੇ, ਐਮਐਲਏ ਤੋਂ ਵੀ ਦੇ ਦਿੱਤਾ, ਪਾਰਟੀ ਤੋਂ ਵੀ ਦੇ ਦਿੱਤਾ, ਸਿਆਸਤ ਛੱਡਣ ਦਾ ਐਲਾਨ ਕਰਤਾ। ਵੇਖੋ ਜੀ, ਕਮੈਂਟ ਆ ਰਹੇ ਨੇ ਵੀ 5 ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦੇਣ ਦੇ ਵਾਅਦੇ ਕਰਨ ਵਾਲੀ ਬੀਬੀ ਅਨਮੋਲ ਗਗਨ ਮਾਨ 5 ਸਾਲ ਵੀ ਆਮ ਆਦਮੀ ਪਾਰਟੀ 'ਚ ਪੂਰੇ ਨਹੀਂ ਕਰ ਸਕੀ ਤੇ ਆਪ ਹੀ ਅਸਤੀਫਾ ਦੇ ਕੇ ਤੇ ਉਹ ਗਈ ਤੇ ਉਹ ਗਈ ਤੇ ਉਹ ਗਈ। ਤੇ ਕੀ ਹੁਣ ਬਾਕੀ ਵੀ ਕਾਫੀ ਸਾਰੇ ਐਮਐਲਏ 2027 ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਇਦਾਂ ਕਰ ਸਕਦੇ ਨੇ? ਟਿਕੇ ਰਹਿਣਗੇ ਕਿ ਛੱਡ ਕੇ ਜਾਣਗੇ? ਪੂਰੀ ਗੱਲ ਤੇ ਚਰਚਾ ਕਰਦੇ ਆ ਪਿਆਰਿਓ। ਸਭ ਤੋਂ ਪਹਿਲਾਂ ਤਾਂ ਅੱਜ ਜਦੋਂ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਤਾਂ ਉਹਦਾ ਬਿਆਨ ਕੀ ਆਇਆ? ਉਹਨੇ ਇਹ ਕਿਹਾ, ਉਹ ਕਹਿੰਦੀ ਬੜੇ ਭਰੇ ਮਨ ਦੇ ਨਾਲ ਮੈਂ ਅਸਤੀਫਾ ਦੇ ਰਹੀ ਹਾਂ।
ਤੇ ਦੂਜੀ ਉਹਨੇ ਗੱਲ ਕਹੀ, ਕਹਿੰਦੀ ਉਮੀਦ ਹੈ ਵੀ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਹੁਣ ਇਹਦਾ ਮਤਲਬ ਕੀ ਹੈ? ਜਿਹੜੇ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਅਨਮੋਲ ਗਗਨ ਮਾਨ ਨੇ ਕੀ ਅਸਤੀਫਾ ਰਾਜੀ ਖੁਸ਼ੀ ਦਿੱਤਾ ਕਿ ਦੁਖੀ ਹੋ ਕੇ ਦਿੱਤਾ, ਉਹਨਾਂ ਲਈ ਇਹ ਗੱਲ ਕਲੀਅਰ ਹੈ। ਦੁਖੀ ਹੋ ਕੇ ਅਸਤੀਫਾ ਦਿੱਤਾ, ਬਿਲਕੁਲ ਦੁਖੀ ਹੋ ਕੇ ਦਿੱਤਾ, ਉਹਦੀ ਗੱਲ ਕਲੀਅਰ ਕਰਦੀ ਉਹਦਾ ਬਿਆਨ। ਭਰੇ ਮਨ ਦਾ ਮਤਲਬ ਕੀ ਹੈ? ਦੁਖੀ ਮਨ ਨਾਲ। ਤੇ ਜਿਹੜੀ ਉਹਨੇ ਕਹੀ ਹੈ ਵੀ ਮੈਨੂੰ ਉਮੀਦ ਹੈ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ, ਇਹਦਾ ਮਤਲਬ ਹੈ ਕਿ ਉਹ ਮੰਨਦੀ ਹੈ ਕਿ ਅਜੇ ਤੱਕ ਖਰੀ ਨਹੀਂ ਉਤਰੀ, ਸਾਡੇ ਤੋਂ ਝੂਠੇ ਵਾਅਦੇ ਕਰਾਏ। ਪਿਛਲੇ ਦਿਨੀ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਆਮ ਆਦਮੀ ਪਾਰਟੀ ਨੇ। ਕਾਹ ਤੋਂ? ਕਿਉਂਕਿ ਇਹੀ ਸਵਾਲ ਉਹ ਉਠਾ ਰਿਹਾ ਸੀ ਵੀ ਸਾਥੋਂ ਵੱਡੀਆਂ ਵੱਡੀਆਂ ਗੱਲਾਂ ਕਰਾਈਆਂ, ਵਾਅਦੇ ਕਰਾਏ, ਬਾਅਦ ਚ ਪੂਰੇ ਨਹੀਂ ਕੀਤੇ। ਹੁਣ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਅਨਮੋਲ ਗਗਨ ਮਾਨ ਦੇ ਅਸਤੀਫੇ ਤੇ। ਪੱਤਰਕਾਰਾਂ ਨੇ ਪੁੱਛਿਆ ਬਈ ਭਗਵੰਤ ਮਾਨ ਜੀ, ਅਸਤੀਫਾ ਦੇ ਦਿੱਤਾ ਅਨਮੋਲ ਗਗਨ ਮਾਨ ਨੇ, ਕੀ ਕਹੋਗੇ? ਤੇ ਭਗਵੰਤ ਮਾਨ ਸਾਹਿਬ ਨੇ ਅਣਜਾਣਤਾ ਜਿਹੀ ਪ੍ਰਗਟ ਕੀਤੀ। ਦੇਖੋ, ਕੀ ਇੰਜ ਹੋ ਸਕਦਾ ਕਿ ਉਹਨੇ ਅਸਤੀਫਾ ਦਿੱਤਾ ਹੈ ਤੇ ਇਹ ਕਈ ਦਿਨਾਂ ਦੀ ਇਹ ਗੱਲ ਚੱਲਦੀ ਹੋਊ ਪਾਰਟੀ 'ਚ, ਮੁੱਦੇ ਉੱਠਦੇ ਹੋਣਗੇ, ਅਚਾਨਕ ਤਾਂ ਅਸਤੀਫਾ ਚੱਕ ਕੇ ਉਹਨੇ ਫੜਾ ਨਹੀਂ ਦਿੱਤਾ। ਕੀ ਇਹ ਹੋ ਸਕਦਾ ਕਿ ਮਾਨ ਸਾਹਿਬ ਨੂੰ ਇਹ ਗੱਲ ਪਤਾ ਨਾ ਹੋਵੇ? ਕੇਜਰੀਵਾਲ ਨਾਲ ਜਿਹੜੀ 3 ਦਿਨ ਪਹਿਲਾਂ ਅਨਮੋਲ ਗਗਨ ਮਾਨ ਮੀਟਿੰਗ ਕਰਕੇ ਆਈ ਹੈ, ਉਹ ਐਵੇਂ ਥੋੜਾ ਹੈ, ਉਹ ਮੁੱਦੇ ਤੇ ਸੀ ਔਰ ਰੌਲਾ ਪਹਿਲਾਂ ਦਾ ਚੱਲ ਰਿਹਾ ਸੀ ਅੰਦਰ ਖਾਤੇ। ਜੋ ਅੰਦਰੂਨੀ ਗੱਲਾਂ ਆ ਰਹੀਆਂ ਨੇ, ਵਾਹਵਾ ਰੌਲਾ ਕਈ ਮੁੱਦਿਆਂ ਦਾ ਆਮ ਆਦਮੀ ਪਾਰਟੀ 'ਚ ਅੰਦਰ ਖਾਤੇ ਚੱਲ ਰਿਹਾ। ਹੁਣ ਭਗਵੰਤ ਮਾਨ ਨੇ ਕੀ ਕਿਹਾ? ਭਗਵੰਤ ਮਾਨ ਸਾਹਿਬ ਨੇ ਪੱਤਰਕਾਰਾਂ ਅੱਗੇ ਇਹ ਕਿਹਾ ਵੀ ਮੈਨੂੰ ਮਾੜਾ ਜਿਹਾ ਪਤਾ ਲੱਗਿਆ ਤੇ ਅਸੀਂ ਹੁਣ ਪਾਰਟੀ ਦੀ ਮੀਟਿੰਗ ਸੱਦਾਂਗੇ ਤੇ ਉਹਦੇ 'ਚ ਵਿਚਾਰ ਕਰਾਂਗੇ। ਦੇਖੋ ਜੀ, ਜਦੋਂ ਉਹ ਅਸਤੀਫਾ ਹੀ ਦੇ ਗਈ ਹੈ, ਹੁਣ ਕੀ ਵਿਚਾਰ ਕਰਨਾ? ਜਦੋਂ ਉਹ 3 ਦਿਨ ਪਹਿਲਾਂ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਕਰਕੇ ਆਈ ਅਨਮੋਲ ਗਗਨ ਮਾਨ, ਉਦੋਂ ਨਹੀਂ ਵਿਚਾਰ ਹੋਇਆ? ਵਿਚਾਰ ਹੀ ਤਾਂ ਹੋਇਆ ਹੋਊਗਾ। ਜਦੋਂ ਉਹਨੂੰ ਚਾਰੇ ਬੰਨੇ ਚਾਰੇ ਪਾਸੇ ਕੋਈ ਹੀਲਾ ਨਹੀਂ ਜਾਪਿਆ, ਤਦ ਉਹ ਅਸਤੀਫਾ ਦੇ ਕੇ ਗਈ ਹੈ। ਅਨਮੋਲ ਗਗਨ ਮਾਨ ਨੂੰ ਆਮ ਆਦਮੀ ਪਾਰਟੀ ਨੇ ਵਾਹਵਾ ਵਾਹਵਾ ਉਭਾਰਿਆ ਸੀ ਤੇ ਉਹ ਤੋਂ ਵੱਡੇ ਵੱਡੇ ਵਾਅਦੇ ਕਰਾਏ ਸੀ ਤੇ ਉਹਨੂੰ ਬਾਅਦ ਚ ਮੰਤਰੀ ਵੀ ਬਣਾਇਆ ਸੀ, ਪਰ ਆਹ ਪਟਾਕਾ ਪੈ ਗਿਆ ਤੇ ਐਡੀ ਛੇਤੀ ਐਂ ਹੋ ਜਾਏਗਾ, ਇਹ ਨਾ ਤੁਹਾਡੇ ਚੇਤੇ ਸੀ, ਸਾਡੇ ਚੇਤੇ ਸੀ, ਕਿਉਂਕਿ ਅੰਦਰੋਂ ਖਬਰਾਂ ਜਿਹੜੀਆਂ ਨਿਕਲਦੀਆਂ ਨੇ ਉਹ ਆਉਂਦੀਆਂ ਰਹਿੰਦੀਆਂ ਨੇ, ਸੋਚਣ ਲਾਉਂਦੀਆਂ ਰਹਿੰਦੀਆਂ ਨੇ। ਸੋ ਜਦੋਂ ਮੰਤਰੀ ਦੇ ਅਹੁਦੇ ਤੋਂ ਅਨਮੋਲ ਗਗਨ ਮਾਨ ਜੀ ਨੂੰ ਲਾਹਿਆ ਗਿਆ ਸੀ, ਉਦੋਂ ਦਾ ਹੀ ਇਹ ਸਾਨੂੰ ਪਤਾ ਸੀ ਕਿ ਪਟਾਕਾ ਪੈਣਾ, ਤੇ ਇਹ ਕੋਈ ਆਖਰੀ ਨਹੀਂ, ਪਟਾਕੇ ਅਜੇ ਹੋਰ ਵੀ ਪੈਣੇ ਨੇ। 2027 ਤੋਂ ਪਹਿਲਾਂ ਪਹਿਲਾਂ ਤੁਸੀਂ ਦੇਖਿਓ ਆਮ ਆਦਮੀ ਪਾਰਟੀ ਦੇ ਕਿੰਨੇ ਵੱਡੇ ਵੱਡੇ ਪਟਾਕੇ ਪੈਣੇ ਨੇ। ਸੋ ਹੁਣ ਭਗਵੰਤ ਮਾਨ ਸਾਹਿਬ ਨੇ ਤਾਂ ਕਹਿਤਾ ਵੀ ਮੀਟਿੰਗ ਸੱਦਾਂਗੇ ਤੇ ਵਿਚਾਰਾਂਗੇ, ਪਰ ਦੂਜੇ ਪਾਸੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਾਂਗਰਸ ਦੇ ਨੇਤਾ, ਵਿਧਾਨ ਸਭਾ 'ਚ ਐਲਓਪੀ ਨੇ ਉਹ, ਲੀਡਰ ਆਫ ਆਪੋਜੀਸ਼ਨ, ਉਹਨਾਂ ਨੇ ਇੱਕ ਸ਼ੇਅਰ ਲਿਖ ਕੇ ਮਜ਼ਾਕ ਉਡਾਇਆ, ਕਮੈਂਟ ਕੀਤਾ ਔਰ ਉਹਨਾਂ ਨੇ ਸ਼ੇਅਰ ਲਿਖ ਕੇ ਸ਼ੇਰੋ ਸ਼ਾਇਰੀ ਦੇ ਅੰਦਾਜ਼ 'ਚ ਇਹ ਗੱਲ ਕੀਤੀ ਹੈ ਵੀ ਜਿਵੇਂ ਕੋਈ ਐਂ ਕਹਿ ਰਿਹਾ ਹੋਵੇ ਵੀ ਬੀਬੀ ਪੂਰੀਆਂ ਪਾ ਗਈ ਤੇ ਇਹਨਾਂ ਦਾ ਇਨਕਲਾਬੀਆਂ ਦਾ ਇਨਕਲਾਬ ਵਿੱਚ ਹੀ ਛੱਡ ਗਈ। ਹੁਣ ਦੇਖੋ, ਇਹ ਕੋਈ ਛੋਟੀ ਗੱਲ ਨਹੀਂ ਗੀ। ਬੀਬੀ ਅਨਮੋਲ ਗਗਨ ਮਾਨ ਉਹ ਹੈ ਜਿਹਨੇ ਵੋਟਾਂ ਤੋਂ ਪਹਿਲਾਂ ਬਹੁਤ ਵੱਡਾ ਇਹ ਦਾਅਵਾ ਕਰਤਾ ਸੀ ਵੀ ਕੇਜਰੀਵਾਲ ਸਾਹਿਬ ਨੇ ਮੈਨੂੰ ਦਿੱਲੀ ਤੋਂ ਇਹ ਕਹਿ ਕੇ ਭੇਜਿਆ ਵੀ ਪੰਜਾਬ 'ਚ ਜਾ ਕੇ ਐਲਾਨ ਕਰ ਦਿਓ ਕਿ ਜੇ ਸਾਡੀ ਸਰਕਾਰ ਆ ਗਈ, ਕਿਸਾਨਾਂ ਨੂੰ 5 ਮਿੰਟਾਂ 'ਚ ਐਮਐਸਪੀ ਦਿਆਂਗੇ, 5 ਮਿੰਟਾਂ 'ਚ, ਉਹ ਵੀ ਸਾਰੀਆਂ ਫਸਲਾਂ ਤੇ। ਚੁਟਕੀ ਮਾਰ ਕੇ ਕਿਹਾ ਸੀ। ਤੇ ਅੱਜ ਫਿਰ ਲੋਕ ਕਹਿੰਦੇ ਪਏ ਨੇ, 5 ਮਿੰਟਾਂ 'ਚ ਐਮਐਸਪੀ ਦੇਣ ਵਾਲੀ ਬੀਬੀ 5 ਸਾਲ ਵੀ ਪੂਰੇ ਨਾ ਕਰ ਸਕੀ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲੀ ਗਈ, ਉਹ ਵੀ ਭਰੇ ਮਨ ਦੇ ਨਾਲ ਦੁਖੀ ਹੋ ਕੇ। ਹੁਣ ਅਗਲੀ ਗੱਲ ਪਿਆਰਿਓ, ਕਿਉਂ ਅਸਤੀਫਾ ਦਿੱਤਾ? ਵੇਖੋ, ਚਰਚਾ ਆ ਰਹੀ ਹੈ। ਤੁਹਾਨੂੰ ਪਤਾ ਹੈ, ਬੀਤੇ ਕੱਲ ਅਕਾਲੀ ਦਲ ਦਾ ਜਿਹੜਾ ਉੱਥੋਂ ਦਾ ਵੱਡਾ ਲੀਡਰ ਸੀ, ਇੱਕ ਬਹੁਤ ਅਮੀਰ ਬੰਦਾ ਮੰਨਿਆ ਜਾਂਦਾ, ਜਿਹਦਾ ਨਾਮ ਰਣਜੀਤ ਗਿੱਲ, ਅਕਾਲੀ ਦਲ ਦਾ ਲੀਡਰ ਸੀ। ਅਕਾਲੀ ਦਲ ਉਹਨੂੰ ਖਰੜ ਤੋਂ ਐਮਐਲਏ ਦੀ ਟਿਕਟ ਦਿੰਦਾ ਰਿਹਾ ਔਰ ਅਨਮੋਲ ਗਗਨ ਮਾਨ ਨੇ ਉਹਨੂੰ 2022 ਦੀਆਂ ਚੋਣਾਂ 'ਚ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਗਿੱਲ ਨੂੰ 37,000 ਵੋਟਾਂ ਦੇ ਨਾਲ ਹਰਾਇਆ ਸੀਗਾ। ਅੱਜ ਬੀਤੇ ਕੱਲ ਜਿਹੜਾ ਰਣਜੀਤ ਗਿੱਲ, ਉਹਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ ਤੇ ਅੱਜ ਅਨਮੋਲ ਗਗਨ ਮਾਨ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਤੇ ਇਹ ਸਿੱਧੀ ਗੱਲ ਜੁੜਦੀ ਨਹੀਂ। ਹੁਣ ਉਹਨੇ ਅੱਜ ਨਵੀਂ ਪੋਸਟ ਪਾਤੀ ਹੈ ਰਣਜੀਤ ਗਿੱਲ ਨੇ। ਉਹ ਕਹਿੰਦਾ, ਦੇਖੋ ਜੀ, ਸਾਰੇ ਭੈਣਾਂ ਭਰਾਵਾਂ ਨੂੰ ਗੁਰੂ ਫਤਿਹ, ਤੇ ਕਹਿੰਦਾ ਹੁਣ ਕੁਝ ਨਵਾਂ ਕਰਾਂਗੇ ਔਰ ਸਾਰੇ ਇਲਾਕਾ ਨਿਵਾਸੀਆਂ, ਪੰਜਾਬੀਆਂ ਤੇ ਪੰਜਾਬ ਦੀ ਬਿਹਤਰੀ ਦੇ ਲਈ ਨਵਾਂ ਫੈਸਲਾ ਲਵਾਂਗੇ। ਐਦਾਂ ਦੀ ਗੱਲ ਉਹਨੇ ਆਖੀ ਹੈ। ਤੇ ਨਵਾਂ ਫੈਸਲਾ, ਉਹਨੇ ਕਿਹੜਾ ਚੰਦਰਮਾ ਤੇ ਜਾਣਾ? ਉਹਨੇ ਨਵਾਂ ਫੈਸਲਾ ਕੀ ਲੈਣਾ ਹੈ? ਵੱਧ ਤੋਂ ਵੱਧ ਜਾਪਦਾ ਵੀ ਆਮ ਆਦਮੀ ਪਾਰਟੀ 'ਚ ਉਹਨੇ ਜਾਣਾ ਹੈ। ਆਮ ਆਦਮੀ ਪਾਰਟੀ ਨਾਲ ਉਹਦੀ ਸੈਟਿੰਗ ਹੋਈ ਹੋਊਗੀ, ਜਿਵੇਂ ਕਿ ਸੰਜੀਵ ਅਰੋੜਾ ਜਿਹੜੇ ਲਵਲੀ ਯੂਨੀਵਰਸਿਟੀ ਵਾਲੇ ਨੇ, ਉਹਨਾਂ ਨਾਲ ਪਹਿਲਾਂ ਉਹਨਾਂ ਨੂੰ ਰਾਜ ਸਭਾ ਦਾ ਐਮਐਲਏ ਬਣਾ ਕੇ ਭੇਜਿਆ, ਫਿਰ ਉੱਥੋਂ ਅਸਤੀਫਾ ਦਵਾ ਕੇ ਹੁਣ ਉਹਨਾਂ ਨੂੰ ਕੈਬਨਿਟ ਮੰਤਰੀ ਲੁਧਿਆਣਾ ਤੋਂ ਜਿਤਾ ਕੇ ਬਣਾ ਲਿਆ। ਇਹ ਵੀ ਸੈਟਿੰਗਾਂ ਨੇ। ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਜਿਹੜੇ ਹੇਠ ਲੀਡਰ ਨੇ, ਇਹਨਾਂ ਗੱਲਾਂ ਤੋਂ ਦੁਖੀ ਨੇ ਵੀ ਜਿਹੜੇ ਜੁੱਤੀਆਂ ਤੁੜਾਉਂਦੇ ਰਹੇ, ਜਿਹੜੇ ਆਮ ਆਦਮੀ ਪਾਰਟੀ ਲਈ 10-10, 12-12 ਸਾਲ ਧੱਕੇ ਖਾਂਦੇ ਰਹੇ, ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ। ਤੇ ਪੈਸੇ ਵਾਲਾ ਬੰਦਾ ਜਦੋਂ ਬਾਹਰੋਂ ਦਿਸ ਜਾਂਦਾ, ਆਮ ਆਦਮੀ ਪਾਰਟੀ ਉਹਨੂੰ ਐ ਜੱਫੀ ਪਾ ਲੈਂਦੀ ਘੁੱਟ ਕੇ। ਇਹਦਾ ਮਤਲਬ ਹੈ ਕੀ ਆਮ ਆਦਮੀ ਪਾਰਟੀ ਹੁਣ ਆਮ ਆਦਮੀ ਪਾਰਟੀ ਰਹਿ ਗਈ ਕਿ ਖਾਸ ਆਦਮੀ ਪਾਰਟੀ ਬਣ ਗਈ ਹੈ? ਤੁਸੀਂ ਦੱਸਿਓ, ਤੁਹਾਨੂੰ ਕੀ ਲੱਗਦਾ, ਜਨਤਾ ਤੁਸੀਂ ਹੋ। ਸੋ ਉਹ ਰਣਜੀਤ ਗਿੱਲ ਨੇ ਜਦੋਂ ਇਹ ਪੋਸਟ ਫਿਰ ਅੱਜ ਪਾਈ ਹੈ ਅਕਾਲੀ ਦਲ ਚੋਂ ਅਸਤੀਫਾ ਦੇ ਕੇ ਵੀ ਨਵੀਂ ਸ਼ੁਰੂਆਤ ਜਾਂ ਨਵੇਂ ਫੈਸਲੇ ਬਾਰੇ, ਤਾਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਮਾਮਲਾ ਕਿੱਥੇ ਜਾ ਖੜਾ, ਕਹਾਣੀ ਕਿੱਥੇ ਜਾ ਖੜੀ ਹੈ। ਮੇਰਾ ਪੂਰਾ ਅੰਦਾਜ਼ਾ ਹੈ, ਮੇਰਾ ਪੂਰਾ ਇਹ ਇੱਕ ਅਨੁਮਾਨ ਹੈ ਕਿ ਰਣਜੀਤ ਗਿੱਲ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰੂਗੀ, ਇਸੇ ਕਰਕੇ ਅਨਮੋਲ ਗਗਨ ਮਾਨ ਛੱਡ ਕੇ ਗਈ ਹੈ। ਅਨਮੋਲ ਗਗਨ ਮਾਨ ਨੂੰ ਲੱਗਦਾ ਵੀ ਹੁਣ ਮੇਰਾ ਇੱਥੇ ਕੀ ਹੈ, ਖਰੜ ਹਲਕੇ 'ਚ ਇੱਕ ਵੱਡਾ ਬੋਹੜ ਪਲਣਾ ਤੇ ਮੈਨੂੰ ਤਾਂ ਇਹਨਾਂ ਨੇ ਕਹਾ ਐਮਐਲਏ ਦੀ ਟਿਕਟ ਵੀ ਨਹੀਂ ਦੇਣੀ ਤੇ ਮੈਂ ਐਵੇਂ ਹੀ ਇੱਥੇ ਤੁਰੀ ਫਿਰਾਂ। ਉਹ ਵਿਚਾਰੀ ਗਾਇਕੀ ਦਾ ਸਫ਼ਰ ਛੱਡ ਕੇ ਆਈ ਸੀ। ਆਮ ਆਦਮੀ ਪਾਰਟੀ 'ਚ ਵੈਸੇ ਬਹੁਤੇ ਬੰਦੇ ਜਿਹੜੇ ਨੇ ਉਹ ਕਲਾਕਾਰ ਜਾਂ ਸਿੰਗਰ ਨੇ, ਤੁਸੀਂ ਦੇਖ ਲਓ, ਗਿਣ ਲਓ ਕਿਹੜੇ ਕਿਹੜੇ। ਪਹਿਲਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਉਹ ਕਲਾਕਾਰ ਸੀ, ਕਮੇਡੀਅਨ ਸੀ। ਦੂਜੇ ਨੰਬਰ ਤੇ ਬਲਕਾਰ ਸਿੱਧੂ, ਤੂੰ ਮੇਰੀ ਖੰਡ ਮਿਸ਼ਰੀ ਲੱਗੇ ਜਾਣ ਤੋਂ ਪਿਆਰੀ, ਫਿਰ ਦੇਵ ਮਾਨ, ਫਿਰ ਅਨਮੋਲ ਗਗਨ ਮਾਨ। ਮਤਲਬ ਕਿੰਨੇ, ਗੁਰਪ੍ਰੀਤ ਘੁੱਗੀ ਜਿਹੜਾ ਕਮੇਡੀਅਨ, ਉਹ ਵੀ ਤਾਂ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਰਿਹਾ ਭਰਾਵੋ। ਚਲ ਵੋਟਾਂ ਤੋਂ ਪਹਿਲਾਂ ਵਿਚਾਰਾ ਛੱਡ ਕੇ ਪਾਸੇ ਹੋ ਗਿਆ ਕਿਉਂਕਿ ਉਹਦਾ ਵੀ ਖਿਲਾਰਾ ਜਿਹਾ ਪੈ ਗਿਆ ਸੀਗਾ। ਵਾਹਵਾ ਹੁਣ ਫਿਲਮਾਂ 'ਚ ਉਹਦਾ ਜੀ ਲੱਗਾ ਹੈ। ਕੀ ਹੁਣ ਅਨਮੋਲ ਗਗਨ ਮਾਨ ਜਿਹੜੀ ਆ ਉਹ ਫਿਰ ਗੀਤ ਗਾਏਗੀ, ਸਿੰਗਰ ਬਣੇਗੀ ਕਿ ਹੁਣ ਕੁਝ ਹੋਰ ਕਰੇਗੀ? ਵੇਖੋ ਜੀ, ਅਨਮੋਲ ਗਗਨ ਮਾਨ ਬੀਬਾ ਨੇ ਪਿਛਲੇ ਟਾਈਮ 'ਚ ਵਿਆਹ ਕਰਾਇਆ, ਵਿਆਹ ਚਲੋ ਸੁੱਖ ਨਾਲ ਕਰਾਉਣਾ ਹੁੰਦਾ ਲੋਕਾਂ ਨੇ, ਪਰ ਵਿਆਹ ਚੰਗਾ ਹੋ ਗਿਆ। ਵੇਖੋ, ਸੀ ਤਾਂ ਉਹ ਪਹਿਲਾਂ ਵੀ ਕਲਾਕਾਰ, ਨਾਮੀ ਤੇ ਪੈਸੇ ਵਾਲਾ ਵਿਅਕਤੀ ਸੀ ਅਨਮੋਲ ਗਗਨ ਮਾਨ, ਪਰ ਜਦੋਂ ਉਹ ਮੰਤਰੀ ਸੀ, ਜਦੋਂ ਪਾਵਰ 'ਚ ਸੀ, ਤਾਂ ਫਿਰ ਜਿਹੋ ਜਿਹਾ ਵਿਆਹ ਉਦੋਂ ਹੋ ਸਕਦਾ, ਉਦੋਂ ਥੋੜਾ ਆਮ ਹਾਲਤਾਂ 'ਚ ਹੋ ਸਕਦਾ। ਚਲੋ ਵਧੀਆ ਹੋਇਆ ਜੋ ਹੋਇਆ, ਚੰਗਾ ਨਿਬੜ ਗਿਆ। ਪਰ ਹੁਣ ਕੀ ਉਹ ਗਾਇਕੀ 'ਚ ਜਾਏਗੀ? ਵੇਖੋ, ਇਹ ਗੱਲ ਕੋਈ ਬਹੁਤੀ ਮਹੱਤਵਪੂਰਨ ਨਹੀਂ ਪੰਜਾਬ ਦੇ ਲੋਕਾਂ ਲਈ, ਪਰ ਮੈਨੂੰ ਲੱਗਦਾ ਜੇ ਉਹ ਜਾਏਗੀ ਵੀ ਤੇ ਹੁਣ ਬਹੁਤਾ ਫਾਇਦਾ ਨਹੀਂ ਹੋਣਾ। ਗੁਰਪ੍ਰੀਤ ਘੁੱਗੀ ਦੀ ਕੁਆਲਿਟੀ ਹੋਰ ਸੀ, ਕਮੇਡੀ ਸੀ, ਐਕਟਿੰਗ ਸੀ, ਪਰ ਬੀਬਾ ਅਨਮੋਲ ਗਗਨ ਮਾਨ ਜਿੰਨੀ ਸੋਹਣੀ ਸੁਨੱਖੀ ਕੁੜੀ ਸੀ ਉਸ ਟਾਈਮ ਜਦੋਂ ਉਹ ਗਾਉਂਦੀ ਸੀ, ਹੁਣ ਸੁੱਖ ਨਾਲ ਉਹ ਤੱਤੀਆਂ ਧੁੱਪਾਂ 'ਚ ਜਦੋਂ ਲੋਕਾਂ ਦੀਆਂ ਵੋਟਾਂ ਲਈ ਤੇ ਉਹ ਸਾਰੇ ਪੋਲੀਟੀਕਲ ਆਪਦੇ ਰਾਜਨੇਤਾ ਜੀਵਨ 'ਚ ਉਹਨਾਂ ਨੂੰ ਜਾਣਾ ਪਿਆ, ਤੇ ਹੁਣ ਉਹ ਗੱਲ ਨਹੀਂ ਰਹਿ ਗਈ ਤੇ ਹੁਣ ਉਹ ਸ਼ਾਇਦ ਬੰਨੀ ਵੀ ਨਹੀਂ ਗਾਇਕੀ 'ਚ। ਸੋ ਹੋ ਸਕਦਾ ਹੈ ਕਿ ਬੀਬਾ ਹੱਥ ਅਜਮਾਉਣ, ਪਰ ਕੀ ਬਣੇਗਾ ਇਹ ਟਾਈਮ ਦੱਸੇਗਾ। ਹੁਣ ਜਿਹੜੀ ਅਗਲੀ ਗੱਲ ਹੈ ਉਹ ਇਹ ਆ, ਆਮ ਆਦਮੀ ਪਾਰਟੀ ਕੀ ਟੁੱਟੇਗੀ, ਖਿੰਡੇਗੀ, ਪਟਾਕਾ ਪਏਗਾ? ਵੇਖੋ, ਪਹਿਲਾਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਬਾਹਰ ਨਿਕਲਦੀਆਂ ਨੇ ਔਰ ਬਹੁਤ ਚਰਚਾ ਮੀਡੀਆ ਦੇ ਵਿੱਚ ਇਹ ਚੱਲਦੀ ਰਹਿੰਦੀ ਆ ਵੀ ਭਗਵੰਤ ਮਾਨ ਤੇ ਕੇਜਰੀਵਾਲ ਵਿਚਾਲੇ ਸਭ ਅੱਛਾ ਨਹੀਂਗਾ, ਪ੍ਰੋਬਲਮ ਚੱਲ ਰਹੀ ਹੈ। ਪਿੱਛੇ ਜਿਹਾ ਜਦੋਂ ਆ ਜਿਮਨੀ ਚੋਣ ਹੋਈ ਲੁਧਿਆਣੇ ਦੀ, ਤਾਂ ਜਿਹੜਾ ਸੁਖਪਾਲ ਖਹਿਰਾ, ਉਹਨਾਂ ਨੇ ਵੱਡੀ ਗੱਲ ਸ਼ਰੇਆਮ ਬੋਲਤੀ ਸੀ। ਉਹ ਕਹਿੰਦੇ ਭਗਵੰਤ ਮਾਨ ਤੇ ਕੇਜਰੀਵਾਲ ਉੱਥੇ ਲੜ ਪਏ ਨੇ, ਇਸੇ ਕਰਕੇ ਚੋਣਾਂ ਹੋਣ ਤੋਂ ਕਈ ਦਿਨ ਪਹਿਲਾਂ ਭਗਵੰਤ ਮਾਨ ਤੇ ਕੇਜਰੀਵਾਲ ਦੋਨੇ ਲੁਧਿਆਣੇ ਜਾ ਕੇ ਨਹੀਂ ਵੜੇ। ਇਹ ਗੱਲ ਕਿਹਨੇ ਕਹੀ? ਖਹਿਰੇ ਨੇ, ਖਹਿਰਾ ਨੇ। ਉਸ ਤੋਂ ਬਾਅਦ ਇਹਦੇ ਬਾਰੇ ਆਮ ਆਦਮੀ ਪਾਰਟੀ ਕੁਝ ਨਹੀਂ ਬੋਲਦੀ। ਵਾਹਵਾ ਪ੍ਰੋਬਲਮ ਦੱਸੀ ਜਾਂਦੀ ਹੈ। ਇਹ ਵੀ ਦੱਸਿਆ ਜਾਂਦਾ ਹੈ ਜਿਵੇਂ ਕੁੰਵਰ ਵਿਜੇ ਪ੍ਰਤਾਪ ਨੇ ਜਦੋਂ ਬੋਲਿਆ ਤਾਂ ਉਸ ਤੋਂ ਬਾਅਦ ਉਹਨੂੰ ਜਿਵੇਂ ਪਾਰਟੀ ਚੋਂ ਕੱਢਿਆ ਗਿਆ, ਇਹਦੇ ਉੱਪਰ ਵੀ ਬਹੁਤ ਸਾਰੇ ਐਮਐਲਏ ਆਮ ਆਦਮੀ ਪਾਰਟੀ ਦੇ, ਦੱਸਿਆ ਜਾ ਰਿਹਾ ਹੈ, ਗੱਲ ਆ ਰਹੀ ਹੈ, ਔਖੇ ਨੇ ਵੀ ਇੱਕ ਸੱਚਾ ਸੁੱਚਾ ਬੰਦਾ ਜਿਹਨੂੰ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ, ਭਗਵੰਤ ਮਾਨ ਸਾਹਿਬ ਨੇ ਤਾਰੀਫਾਂ ਕਰ ਕਰ ਪਾਰਟੀ 'ਚ ਲਿਆਂਦਾ ਸੀ, ਉਹਨੂੰ ਇੱਕਦਮ ਬਾਹਰ ਦਾ ਰਸਤਾ ਕਿਉਂ ਵਿਖਾਤਾ? ਇਹਦੇ ਤੇ ਇਹ ਦੱਸਿਆ ਜਾ ਰਿਹਾ, ਕਾਫੀਆਂ ਦੇ ਸਵਾਲ ਨੇ ਆਮ ਆਦਮੀ ਪਾਰਟੀ ਤੇ। ਔਰ ਅਗਲੀ ਗੱਲ, ਆਮ ਆਦਮੀ ਪਾਰਟੀ ਦੇ ਵਿੱਚ ਇਹ ਚਰਚਾ ਹੈ, ਦਾਅਵਾ ਨਹੀਂ ਹੈ, ਚਰਚਾ ਇਹ ਨਿਕਲ ਕੇ ਆਉਂਦੀ ਵੀ ਇੱਕ ਧੜਾ ਸਪੀਕਰ ਕਰਤਾਰ ਸਿੰਘ ਸੰਧਵਾਂ ਸਾਹਿਬ ਦਾ ਵੀ ਹੈ ਔਰ ਦੂਜੇ ਪਾਸੇ ਪ੍ਰੋਫੈਸਰ ਬਰਜਿੰਦਰ ਕੌਰ ਨੇ, ਉਹ ਵੀ ਚਾਹੁੰਦੇ ਰਹੇ ਨੇ ਕਿ ਉਹਨਾਂ ਨੂੰ ਕੈਬਨਿਟ 'ਚ ਮੰਤਰੀ ਬਣਾਇਆ ਜਾਵੇ। ਉਹ ਤਾਂ ਦੂਜੀ ਵਾਰ ਆਮ ਆਦਮੀ ਪਾਰਟੀ ਦੇ ਪੰਜਾਬ 'ਚ ਐਮਐਲਏ ਜਿੱਤੇ ਨੇ। ਜਿਹੜੇ ਪਹਿਲੀ ਪਹਿਲੀ ਵਾਰ ਜਿੱਤੇ ਉਹਨਾਂ ਨੂੰ ਜੇ ਮੰਤਰੀ ਬਣਾ ਦਿੱਤਾ ਗਿਆ, ਫਿਰ ਪ੍ਰੋਫੈਸਰ ਬਰਜਿੰਦਰ ਕੌਰ 'ਚ ਕੀ ਘਾਟ ਸੀ? ਇਹ ਵੱਡੇ ਸਵਾਲ ਆਮ ਆਦਮੀ ਪਾਰਟੀ 'ਚ ਅੰਦਰ ਖਾਤੇ ਗੂੰਜਦੇ ਰਹਿੰਦੇ ਨੇ, ਅੰਦਰ ਰਿੱਝਦੇ ਪਏ ਨੇ ਕਈ ਬੰਦੇ। ਔਰ ਉਹ ਜਿਹੜਾ ਗੈਸ ਬਣਦੀ ਪਈ ਹੈ, ਉਹ ਅਨਮੋਲ ਗਗਨ ਮਾਨ ਵਾਂਗ ਕਦੋਂ ਧਮਾਕਾ ਕਰੇਗੀ, ਪਟਾਕਾ ਮਾਰੇਗੀ, ਇਹ ਕਿਸੇ ਵੀ ਟਾਈਮ ਹੋ ਸਕਦਾ ਹੈ। ਅਨਮੋਲ ਗਗਨ ਮਾਨ ਦਾ ਕੱਲ੍ਹ ਤੱਕ ਕਿਸੇ ਨੂੰ ਨਹੀਂ ਪਤਾ ਸੀ ਵੀ ਉਹ ਐਂ ਕਰ ਦੇਗੀ। ਕਿਆਸ ਸੀ ਕੁਝ ਬੰਦਿਆਂ ਤੱਕ, ਜਿਵੇਂ ਸਾਡੇ ਤੱਕ ਕਈ ਗੱਲਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਰਹਿੰਦੀਆਂ ਨੇ, ਤਾਂ ਅੰਦਾਜ਼ਾ ਸੀ, ਪਰ ਆਮ ਜਨਤਾ ਨਹੀਂ ਸੀ ਪਤਾ। ਇਸੇ ਤਰ੍ਹਾਂ ਆਮ ਭੈਣਾਂ ਭਰਾਵਾਂ ਨੂੰ ਇਹ ਨਹੀਂ ਪਤਾ ਕਿ ਆਮ ਆਦਮੀ ਪਾਰਟੀ 'ਚ ਕੀ ਚੱਲ ਰਿਹਾ। ਹੁਣ ਜਿਵੇਂ ਕਾਂਗਰਸ ਹੈ, ਕਾਂਗਰਸ ਦੇ ਵਿੱਚ ਕਈ ਧੜੇ ਨੇ। ਅਕਾਲੀ ਦਲ ਦੇ ਧੜੇ ਤਾਂ ਇੰਨੇ ਬਣ ਗਏ ਵੀ ਖੱਖੜੀਆਂ ਕਰੇਲੇ, ਉਹ ਪਤਾ ਹੀ ਨਹੀਂ ਕੌਣ ਕਿੱਧਰ ਹੈ ਤੇ ਕੌਣ ਕਿੱਧਰ ਹੈ। ਇਧਰੋਂ ਘਰ ਵਾਪਸੀ ਤੇ ਉਧਰੋਂ ਤੇ ਇਧਰੋਂ, ਉਹ ਤਾਂ ਸੂਤ ਜਿਹਾ ਹੀ ਨਹੀਂ ਆਉਂਦਾ ਪਿਆ ਕੰਮ। ਪਰ ਇੱਧਰ ਆਮ ਆਦਮੀ ਪਾਰਟੀ ਦੇ ਵਿੱਚ ਵੀ ਬੜਾ ਕੁਝ ਚੱਲ ਰਿਹਾ। ਕੇਜਰੀਵਾਲ ਸਾਹਿਬ ਹੋਰਾਂ ਦਾ ਦਿੱਲੀ ਦੇ ਵਿੱਚ ਜਦੋਂ ਸੂਪੜਾ ਸਾਫ਼ ਹੋਇਆ, ਕਿਵੇਂ ਕੇਜਰੀਵਾਲ ਖੁਦ ਹਾਰ ਗਏ, ਮਨੀਸ਼ ਸਿਸੋਦੀਆ ਹਾਰ ਗਏ, ਸਾਰੇ ਵੱਡੇ ਲੀਡਰ ਉੱਥੋਂ ਹਾਰ ਗਏ। ਉਸ ਤੋਂ ਬਾਅਦ ਪੰਜਾਬ ਤੇ ਟੇਕ ਰੱਖ ਲਈ। ਹੁਣ ਤੁਹਾਨੂੰ ਇੱਕ ਗੱਲ ਦੱਸਾਂ, ਰਾਘਵ ਚੱਢਾ ਇੱਕ ਸਾਲ ਤੋਂ ਦਿਖਿਆ ਪੰਜਾਬ 'ਚ? ਉਹ ਰਾਘਵ ਚੱਢਾ ਜਿਹੜਾ ਪੰਜਾਬ ਦੇ ਵਿੱਚੋਂ Z+ ਸਿਕਿਉਰਟੀਆਂ ਦੀਆਂ ਗੱਲਾਂ ਸੀਗੀਆਂ, ਜਿਹੜਾ ਪੰਜਾਬ ਦੇ ਵਿੱਚੋਂ ਰਾਜ ਸਭਾ ਮੈਂਬਰ ਬਣਾਇਆ ਰਾਘਵ ਚੱਢਾ ਨੂੰ, ਤੇ ਉਹ ਰਾਘਵ ਚੱਢਾ ਪਰਨੀਤੀ ਚੋਪੜਾ ਨਾਲ ਵਿਆਹ ਕਰਾ ਕੇ ਮੁੜ ਕੇ ਦਿਸਿਆ ਤੁਹਾਨੂੰ ਪੰਜਾਬ 'ਚ? ਆਹ ਇਲੈਕਸ਼ਨ ਹੋਏ, ਜਿਮਨੀ ਚੋਣਾਂ ਹੋਈਆਂ ਕਿੰਨੀਆਂ, ਰਾਘਵ ਚੱਢਾ ਦਿਸਿਆ ਕਿਸੇ ਨੂੰ? ਨਹੀਂ ਦਿਸਿਆ ਬੇਲੀਓ। ਉੱਥੇ ਵੀ ਅੰਦਰੋਂ ਗੱਲ ਉੱਡਦੀ ਉੱਡਦੀ ਆਉਂਦੀ ਹੈ, ਪ੍ਰੋਬਲਮ ਆ ਚੁੱਕੀ ਹੈ। ਕਹਿੰਦੇ ਕੇਜਰੀਵਾਲ ਨਾਲ ਰਾਘਵ ਚੱਢੇ ਦੀ ਪ੍ਰੋਬਲਮ ਆ ਚੁੱਕੀ ਹੈ। ਤੇ ਫਿਰ ਆਮ ਆਦਮੀ ਪਾਰਟੀ, ਪ੍ਰਕਾਸ਼ ਸਿੰਘ ਬਾਦਲ, ਚਾਹੇ ਉਹ ਮੇਰੀ ਉਹਨਾਂ ਦੇ ਰਾਜ ਨਾਲ ਕੋਈ ਸਹਿਮਤੀ ਨਹੀਂ, ਉਹਨਾਂ ਨੇ ਜੋ ਕੀਤਾ ਮੈਨੂੰ ਲੱਗਦਾ ਕਿ ਬਹੁਤ ਕੁਝ ਉਹਨਾਂ ਨੇ ਗਲਤ ਕੀਤਾ, ਪਰ ਸਿਆਸਤਦਾਨ ਤੇ ਸਿਆਸਤ ਸੂਝ ਦੇ ਪੱਖੋਂ ਬਹੁਤ ਡੂੰਘੇ ਸੀ। ਤੇ ਉਹਨਾਂ ਨੇ ਆਮ ਆਦਮੀ ਪਾਰਟੀ ਬਾਰੇ ਇੱਕ ਬਿਆਨ ਦਿੱਤਾ ਸੀ। ਉਹ ਕਹਿੰਦੇ ਸੀ, ਇਹ ਹਵਾ ਦਾ ਗੁਬਾਰਾ ਹੈ, ਜਿਵੇਂ ਇੱਕੇਦਮ ਫੁੱਲਿਆ ਐਵੇਂ ਇੱਕੇਦਮ ਇਹਨੇ ਪਟਾਕਾ ਮਾਰ ਜਾਣਾ ਹੈ। ਤੇ ਜਾਪਦਾ ਹੈ ਕਿ ਆਮ ਆਦਮੀ ਪਾਰਟੀ ਦਾ ਇਹ ਹਾਲ ਹੋ ਸਕਦਾ ਆਉਣ ਵਾਲੇ ਟਾਈਮ 'ਚ। ਪਰ ਤੁਸੀਂ ਕੀ ਸਮਝਦੇ ਹੋ? ਤੁਸੀਂ ਤਾਂ ਮੇਰੇ ਨਾਲੋਂ ਸਿਆਣੇ ਹੋ, ਮੇਰੇ ਨਾਲੋਂ ਸਮਝਦਾਰ ਹੋ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਵੈਸੇ ਜਿੰਨਾ ਟਾਈਮ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਗਦਰੀ ਬਾਬਿਆਂ, ਭਗਤ ਸਰਾਭਿਆਂ ਤੇ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਤੇ ਵਿਚਾਰਧਾਰਾ ਇੱਥੇ ਲਾਗੂ ਨਹੀਂ ਹੁੰਦੀ, ਓਨਾ ਟਾਈਮ ਇਹ ਪਾਰਟੀਆਂ ਜੋ ਮਰਜ਼ੀ ਤੇ ਜਿੱਦਾਂ ਦੇ ਮਰਜ਼ੀ ਬੰਦੇ ਲੈ ਕੇ ਆਈ ਜਾਣ, ਪੰਜਾਬ ਦਾ ਕੋਈ ਭਲਾ ਨਹੀਂ ਹੋ ਸਕਦਾ। ਬਹੁਤ ਮਿਹਰਬਾਨੀ, ਸ਼ੁਕਰੀਆ।